ਪਹਿਲੀ ਵਾਰੀ ਜਵਾਈ ਜਦੋਂ ਘਰ ਵਾਲੀ ਦੇ ਨਾਲ ਆਪਣੇ ਸਹੁਰੇ ਗਿਆ ਨਾ, ਤੇ ਸਹੁਰੇ ਕਹਿਣ ਲੱਗੇ ਕਿ ਭਾਈਆ ਰਾਤ ਰਹਿ, ਸਵੇਰੇ ਚੱਲ ਜਾਈਂ। ਕਹਿੰਦਾ, ਨਹੀਂ, ਘਰ ਕੋਈ ਨਹੀਂ ਹੈਗਾ, ਘਰ ਮੈਂ ਇਕੱਲਿਆਂ ਨਹੀਂ ਛੱਡ ਸਕਦਾ। ਥੋੜ੍ਹਾ ਟਾਈਮ ਹੋਇਆ, ਘਰ ਦੇ ਵਿੱਚ ਨਿਆਣਾ ਹੋਇਆ, ਫੇਰ ਸਹੁਰੇ ਗਿਆ। ਸਹੁਰੇ ਫੇਰ ਕਹਿਣ ਲੱਗੇ ਕਿ ਭਾਈਆ ਰਾਤ ਰਹਿ, ਸਵੇਰੇ ਚੱਲ ਜਾਈਂ। ਕਹਿੰਦਾ, ਜੀਅ ਘਰ ਦੇ ਵਿੱਚ ਹੁਣ ਇਕੱਲੇ ਆ। ਥੋੜ੍ਹਾ ਟਾਈਮ ਹੋਇਆ, ਸਮਾਂ ਬਦਲਦਾ ਗਿਆ, ਬੁਢੇਪੇ ਦੇ ਵਿੱਚ ਚਲ ਗਿਆ। ਜਦੋਂ ਘਰ ਵਾਲੀ ਚੜ੍ਹਾਈ ਕਰ ਗਈ, ਨਿਆਣਿਆਂ ਬੱਚਿਆਂ ਨੇ ਅੱਡ ਕਰ ਦਿੱਤਾ, ਹੁਣ ਇਕੱਲਾ ਹੀ ਘਰ ਦੇ ਵਿੱਚ ਰਹਿਣ ਡਿਆ। ਹੁਣ ਸਹੁਰੇ ਗਏ ਨੇ ਉੱਥੇ ਉਹਨੂੰ ਇੱਕ ਵਾਰੀ ਮਿਲਣ ਦੇ ਲਈ। ਉਹ ਕਹਿਣ ਲੱਗੇ ਸਾਲੇ, ਭਾਈਆ ਹੁਣ ਹੀ ਰਾਤ ਰਹਿ ਆ ਜਾ ਕੇ, ਹੁਣ ਕਿਹੜਾ ਤੈਨੂੰ ਕੋਈ ਕੰਮ ਆ? ਉਹ ਕਹਿੰਦਾ, ਨਹੀਂ, ਹੁਣ ਬੱਚਿਆਂ ਨੇ ਅੱਡ ਕਰ ਦਿੱਤਾ, ਹੁਣ ਮੈਂ ਇਕੱਲਾ ਆ, ਘਰ ਦੇ ਵਿੱਚ ਇੱਕ ਮੱਝ ਰੱਖੀ ਆ ਤੇ ਮੈਂ ਇਕੱਲਿਆਂ ਘਰ ਨੂੰ ਨਹੀਂ ਛੱਡ ਕੇ ਹੁਣ ਕਿਤੇ ਵੀ ਨਹੀਂ ਜਾ ਸਕਦਾ। ਕਹਿਣ ਤੋਂ ਭਾਵ ਇਹ ਆ ਕਿ ਜ਼ਿੰਦਗੀ ਦੇ ਵਿੱਚ ਕਦੀ ਵੀ ਵਿਹਲ ਨਹੀਂ ਮਿਲ ਸਕਦਾ, ਭਾਵੇਂ ਸੰਸਾਰ ਦੇ ਉਹ ਕੰਮ ਹੋਣ। ਪਰ ਇੱਦਾਂ ਹੀ ਉਦਾਹਰਨ ਤੌਰ 'ਤੇ ਅਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਨੂੰ ਯਾਦ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਭੁੱਲ ਜਾਂਦੇ ਹਾਂ। ਉਹ ਸਮਾਂ ਆ ਜਾਂਦਾ ਮੌਤ ਵਾਲਾ, ਪਰ ਸਾਨੂੰ ਕਦੀ ਜ਼ਿੰਦਗੀ ਦੇ ਵਿੱਚ ਵਿਹਲ ਨਹੀਂ ਮਿਲਦਾ, ਭਾਵੇਂ ਉਹ ਸੰਸਾਰ ਦੇ ਕੰਮ ਹੋਣ। ਪਰ ਅਸਲ ਕੰਮ ਕਰਨ ਲਈ ਆਏ ਹਾਂ ਅਸੀਂ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਜਪਣ ਦੇ ਲਈ। ਮਹਾਰਾਜ ਆਖਦੇ ਨੇ, ਨੈਣੋਂ ਨੀਰ ਬਹੈ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਕਹਿੰਦੇ ਨੇ ਸਾਰੀ ਉਮਰ ਤੇਰਾ ਵਿਹਲ ਨਹੀਂ ਲੱਗਾ, ਬਚਪਨ ਦੇ ਵਿੱਚ ਜਵਾਨੀ ਵੀ ਬਤੀਤ ਹੋ ਗਈ, ਉਹ ਸਮਾਂ ਆ ਗਿਆ ਹੁਣ ਜਿਹੜੀਆਂ ਅੱਖਾਂ ਦੇ ਵਿੱਚੋਂ ਨੀਰ ਵਗਦਾ ਏ, ਪਾਣੀ ਵਗਦਾ ਏ, ਹੁਣ ਜਿਹੜਾ ਗਲਾ ਵੀ ਉਹ ਓਨਾ ਸਾਥ ਨਹੀਂ ਦਿੰਦਾ ਬੋਲਣ ਦਾ। ਕਹਿੰਦੇ ਇਹ ਸਮਾਂ ਜਿਹੜਾ ਨਾ ਮੌਤ ਵਾਲਾ ਆ ਜਾਂਦਾ, ਬੁਢੇਪਾ ਆ ਜਾਂਦਾ, ਪਰ ਇਨਸਾਨ ਨੂੰ ਕਦੀ ਜਿਹੜਾ ਵਿਹਲ ਨਹੀਂ ਮਿਲਦਾ। ਇਹ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ, ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਵੱਡੇ ਹੋ ਕੇ ਜਵਾਨੀ ਦੇ ਵਿੱਚ ਜਪ ਲਵਾਂਗੇ, ਬੁਢੇਪੇ ਦੇ ਵਿੱਚ ਜਪ ਲਵਾਂਗੇ। ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬਚਪਨ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਜਿਹੜਾ ਇਸ ਪਾਸੇ ਲਾਉਣਾ ਚਾਹੀਦਾ, ਕਿਉਂਕਿ ਬਚਪਨ ਵੀ ਬੀਤ ਜਾਣਾ, ਜਵਾਨੀ ਵੀ ਲੰਘ ਜਾਣੀ ਏ, ਤੇ ਬੁਢੇਪੇ ਦਾ ਵੀ ਜੇ ਕਰਮਾਂ ਵਾਲਿਆਂ ਨੂੰ ਸਮਾਂ ਮਿਲ ਗਿਆ, ਪਰ ਬੁਢੇਪਾ ਵੀ ਉਹਨਾਂ ਦਾ ਪ੍ਰਵਾਨ ਹੁੰਦਾ ਏ ਜਿਹੜੇ ਬਾਬਾ ਬੁੱਢਾ ਜੀ ਵਾਂਗੂ 125 ਸਾਲ ਦੀ ਉਮਰ ਵੀ ਹੋਵੇ, ਪਰ ਆਤਮਾ ਕਰਕੇ ਸਦਾ ਜਵਾਨ ਰਹਿਣ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ ਅੰਤਰ ਸੁਰਤ ਗਿਆਨ, ਕਿਉਂਕਿ ਉਹਨਾਂ ਦੇ ਅੰਤਰ ਰੂਪੀ ਸੁਰਤ ਰੂਪੀ ਗਿਆਨ ਚੱਲਦਾ ਰਹਿੰਦਾ ਏ, ਤੇ ਸੁਰਤ ਰੂਪੀ ਗਿਆਨ ਦੇ ਨਾਲ ਹੀ ਉਹ ਆਤਮਾ ਉਹਨਾਂ ਦੀ ਹਮੇਸ਼ਾ ਦੇ ਲਈ ਜਵਾਨ ਰਹਿੰਦੀ ਏ। ਪਰ ਬਜ਼ੁਰਗੀ ਅਵਸਥਾ ਦੇ ਵਿੱਚ ਵੀ ਚਲੇ ਗਏ, ਸਰੀਰ ਹੱਡ ਪੈਰ ਬੁੱਢੇ ਹੋ ਗਏ, ਜੇਕਰ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ ਤੇ ਅਸੀਂ ਪ੍ਰਵਾਨ ਨਹੀਂ ਹੋ ਸਕਦੇ। ਨੈਣੋਂ ਨੀਰ ਬਹੈ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ।